ਕਦੇ ਸੋਚਿਆ ਹੈ, ਨਾਨੀ ਦਾ ਘਰ ਛੱਡ ਕੇ ਅਸੀਂ ਵੱਡੇ ਤਾਂ ਹੋ ਗਏ, ਪਰ ਉਹ ਪੁਰਾਣੀਆਂ ਯਾਦਾਂ ਅੱਜ ਵੀ ਸਾਡੇ ਦਿਲ ਵਿੱਚ ਕਿਉਂ ਧੜਕਦੀਆਂ ਹਨ? ਨਾਨੀ ਦਾ ਘਰ ਇੱਕ ਥਾਂ ਨਹੀਂ, ਇੱਕ ਯਾਦ ਹੈ, ਇੱਕ ਖੁਸ਼ਬੂ ਹੈ, ਇੱਕ ਅਹਿਸਾਸ ਹੈ, ਜੋ ਵੱਡੇ ਹੋਣ ਦੇ ਬਾਵਜੂਦ ਵੀ ਦਿਲ ਦੇ ਕਿਸੇ ਕੰਢੇ ਵਿੱਚ ਹਮੇਸ਼ਾ ਜਿਉਂਦਾ ਰਹਿੰਦਾ ਹੈ। ਮੈਂ ਹਰ ਗਰਮੀ ਦੀ ਛੁੱਟੀ 'ਚ ਨਾਨੀ ਦੇ ਘਰ ਜਾਂਦਾ ਸੀ। ਘਰ ਦੇ ਬਾਹਰ ਖੜ੍ਹਾ ਉਹ ਪੁਰਾਣਾ ਨਿੰਬੂ ਦਾ ਰੁੱਖ ਲੱਗਦਾ ਸੀ ਜਿਵੇਂ ਮੈਨੂੰ ਹੀ ਦੇਖ ਕੇ ਮੁਸਕਰਾ ਰਿਹਾ ਹੋਵੇ। ਨਾਨੀ ਦੀ ਆਵਾਜ਼, "ਆ ਗਿਆ ਮੇਰਾ ਸ਼ੇਰ", ਉਹ ਲਫ਼ਜ਼ ਅੱਜ ਵੀ ਕੰਨਾਂ ਵਿੱਚ ਗੂੰਜਦੇ ਹਨ। ਨਾਨੀ ਦੇ ਘਰ 'ਚ ਘੜੀਆਂ ਹੌਲੀ ਤਰ੍ਹਾਂ ਚੱਲਦੀਆਂ ਸਨ। ਉਸ ਨੂੰ ਸਾਡੇ ਲਈ ਹਮੇਸ਼ਾ ਸਮਾਂ ਸੀ, ਫਿਕਰਾਂ ਤੋਂ ਖਾਲੀ, ਪਿਆਰ ਨਾਲ ਭਰਿਆ ਸਮਾਂ। ਸਵੇਰ ਦੀ ਰੋਟੀ ਦੀ ਖੁਸ਼ਬੂ, ਚੁੱਲ੍ਹੇ 'ਤੇ ਬਣਦਾ ਘਿਓ ਵਾਲਾ ਪਰਾਂਠਾ ਤੇ ਨਾਨੀ ਦਾ ਹੱਥ ਮੱਥੇ 'ਤੇ ਰੱਖ ਕੇ ਕਹਿਣਾ, "ਰੱਬ ਕਰੇ ਤੈਨੂੰ ਕਿਸੇ ਦੀ ਨਜ਼ਰ ਨਾ ਲੱਗੇ।" ਅੱਜ ਉਹ ਪਲ ਯਾਦ ਆਉਣ ਤਾਂ ਦਿਲ ਭਰ ਆਉਂਦਾ ਹੈ। ਸ਼ਾਮ ਨੂੰ ਅਸੀਂ ਛੱਤ 'ਤੇ ਬੈਠਣਾ, ਨਾਨੀ ਤਾਰਿਆਂ ਵੱਲ ਇਸ਼ਾਰਾ ਕਰਦੀ ਕਹਾਣੀ ਸੁਣਾਉਂਦੀ, ਕਦੇ ਰਾਜੇ ਦੀ, ਕਦੇ ਸ਼ੇਰ ਦੀ, ਕਦੇ ਉਸਦੀ ਆਪਣੀ ਜ਼ਿੰਦਗੀ ਦੀ। ਪਰ ਮੈਨੂੰ ਉਸਦੀ ਹਰ ਕਹਾਣੀ ਵਿੱਚ ਇੱਕ ਹੀ ਸੁਨੇਹਾ ਮਿਲਦਾ ਸੀ, ਜੀਵਨ ਵਿੱਚ ਦਿਲ ਸਾਫ਼ ਰੱਖਿਆ ਕਰੋ, ਬਾਕੀ ਸਭ ਰੱਬ ਸਵਾਰ ਦਿੰਦਾ ਹੈ। ਉਸਦੇ ਹੱਥਾਂ ਦੀ ਗਰਮੀ, ਉਸਦੀ ਮਿੱਠੀ ਮੁਸਕਰਾਹਟ, ਉਸਦੇ ਤਰਸ ਵਾਲਾ ਪਿਆਰ, ਇਹ ਸਭ ਮੇਰੇ ਬਚਪਨ ਦੀ ਦੌਲਤ ਸੀ। ਫਿਰ ਸਮਾਂ ਬਦਲਦਾ ਗਿਆ। ਅਸੀਂ ਵੱਡੇ ਹੋ ਗਏ, ਕਾਲਜ ਆ ਗਿਆ, ਨੌਕਰੀ ਆ ਗਈ, ਚਿੰਤਾਵਾਂ ਆ ਗਈਆਂ ਤੇ ਨਾਨੀ ਦੇ ਘਰ ਜਾਣ ਦਾ ਸਮਾਂ ਕਿਤੇ ਗੁੰਮ ਹੀ ਗਿਆ। ਇੱਕ ਦਿਨ ਰਿਸੀਵਰ ਵੱਜਿਆ। ਮੈਂ ਸੁਣਿਆ ਨਾਨੀ ਦੀ ਤਬੀਅਤ ਠੀਕ ਨਹੀਂ। ਮੈਂ ਦੌੜ ਕੇ ਗਿਆ। ਨਾਨੀ ਚੁੱਪ ਸੀ, ਪਰ ਮੇਰਾ ਹੱਥ ਫੜ ਕੇ ਹੌਲੀ ਕਹਿੰਦੀ ਹੈ, "ਤੂੰ ਆ ਗਿਆ, ਮੇਰਾ ਬੱਚਾ ਆ ਗਿਆ, ਹੁਣ ਮੈਨੂੰ ਕੁਝ ਨਹੀਂ ਚਾਹੀਦਾ।" ਉਸ ਦੀ ਉਹ ਅਖੀਰਲੀ ਮੁਸਕਰਾਹਟ ਅੱਜ ਵੀ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ ਹੈ। ਨਾਨੀ ਦਾ ਘਰ ਅੱਜ ਵੀ ਖੜ੍ਹਾ ਹੈ, ਪਰ ਅੰਦਰੋਂ ਖਾਮੋਸ਼। ਦੀਵਾਰਾਂ 'ਤੇ ਉਸ ਦੀ ਹੱਸਣ ਦੀ ਗੂੰਜ ਅਜੇ ਵੀ ਬਚੀ ਹੋਈ ਹੈ। ਕਈ ਵਾਰ ਮੈਂ ਉਸ ਘਰ ਦੇ ਬਰਾਂਡੇ ਵਿੱਚ ਬੈਠ ਜਾਂਦਾ ਹਾਂ, ਅੱਖਾਂ ਬੰਦ ਕਰਦਾ ਹਾਂ, ਲੱਗਦਾ ਹੈ ਜਿਵੇਂ ਨਾਨੀ ਮੇਰੇ ਮੱਥੇ 'ਤੇ ਹੱਥ ਰੱਖ ਕੇ ਕਹਿ ਰਹੀ ਹੋਵੇ, "ਖੁਸ਼ ਰਿਹਾ ਕਰ ਬੱਚੇ।" ਅਸਲ ਵਿੱਚ ਨਾਨੀ ਦਾ ਘਰ ਇੱਕ ਥਾਂ ਨਹੀਂ, ਇੱਕ ਪਿਆਰ ਦਾ ਮੰਦਰ ਹੈ, ਜਿੱਥੇ ਜਾਂਦਿਆਂ ਸਾਡੀ ਰੂਹ ਨੂੰ ਸਕੂਨ ਮਿਲਦਾ ਹੈ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।